ਸਲਤਨਪੁਰ ਲੋਧੀ ਆਰਿਆ ਨੇ ਅੱਜ ਜਿੰਨਾ ਪਿਆਰ ਦਿੱਤਾ ਨਾ ਸਰਦਾਰ ਸੱਜਨ ਸਿੰਘ ਚੀਮਾ ਜੀ ਅਰਜਨ ਬਾਡੀ 30 ਹਲਕਾ ਚਾਰਜ ਇਹਨਾਂ ਦਾ ਇੱਥੇ ਵਰਕਰਾਂ ਦਾ ਆਗੂਣਾ ਪਿਆਰ ਵੇਖ ਕੇ ਬੜਾ ਵਧੀਆ ਲੱਗਾ ਮੈਂ ਧੰਨਵਾਦ ਵੀ ਕਰਦਾ ਚੀਮਾ ਸਾਹਿਬ ਦਾ ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸੱਦੇ ਤੇ ਅੱਜ ਵਰਕਰਾਂ ਦੀ ਇੱਥੇ ਅਸਲ ਤੇ ਸਾਡੀ ਮੀਟਿੰਗ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਆ ਤੇ ਵਰਕਰਾਂ ਦੀ ਜਿਹੜੀ ਮੀਟਿੰਗ ਆ ਉਹ ਇੱਕ ਵੱਡਾ ਇਕੱਠ ਦਾ ਰੂਪ ਧਾਰ ਗਈ ਤਮੈ ਇਥੇ ਆਏ ਕਿ ਕੁ ਬੇਖੀਰਿਆ ਧੰਨਵਾਦ ਕਰਦਾ ਬਲਾਕ ਪ੍ਰਧਾਨਾਂ ਦਾ ਸਰਕਲ ਪ੍ਰਧਾਨ ਜਿਹੜੇ ਪਿੰਡਾਂ ਦੇ ਪ੍ਰਧਾਨ ਨੇ ਬੂਥ ਚਾਰਜ ਨੇ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਇਹ ਸੱਡੀ ਰੀਡ ਦੀ ਹੈ ਜੀ ਸਾਰਾ ਕੇਟਰ ਜਿਹੜਾ ਇੰਨੀ ਸਾਨੂੰ ਇਥੋਂ 2024 ਦੀ ਜਿਹੜੀ ਲੋਕ ਸਭਾ ਆ વિધાનસભા ਸੁਲਤਾਨਪੁਰ ਲੋਧੀ ਚੋਂ ਆਪਦੇ ਭਰਾ ਨੂੰ ਵੱਡੀ ਲੀਡ ਦਿਵਾ ਕੇ ਭੇਜਣਾ ਤੇ ਮੈਂ ਨਾਲ ਇਹਨਾਂ ਤੇ ਵਾਦਾ ਵੀ ਕਰਦਾ ਜਿੰਨੀ ਲੀਡ ਇਹ ਵਧਾ ਦੇਣਗੇ ਉਹਨੀਆਂ ਗਰਾਂਟੀਆਂ ਦੀਆਂ ਮੇਰੀਆਂ ਲਿਆ ਦਾਂਗੇ ਵਿਕਾਸ ਦੀਆਂ ਛਟੀਆਂ ਲਾ ਦਾਂਗੇ ਇੱਥੇ ਬਸ ਬੇਨਤੀ ਇਹੋ ਆ ਵੀ ਜਿਹੜੀ 2022 ਦੇ ਵਿੱਚ ਚੂਕ ਰਹਿ ਗਈ ਆ ਉਹ ਚੂਕਦਾ ਜਿਹੜਾ ਹੁਣ ਪੂਰੇ ਦਾ ਪੂਰਾ ਜ਼ੋਰ ਲਾ ਕੇ ਉਹਨੂੰ ਭੁੱਲਣ ਨੂੰ ਹੁਣ ਇਹ ਖਤਮ ਕਰ ਦੇਣ ਜਿਹੜੀ ਅੱਗੇ ਆਪਾਂ ਕਪੂਰਥਲਾ ਤੇ ਸਰਤਾੜਪੁਰ ਲੋਧੀ ਦੋ ਸੀਟਾਂ ਦੇ ਬੈਠੇ ਆਂ ਪਾਸੇ ਉਹ ਵੀ ਦੋਵੇਂ ਸੀਟਾਂ ਦੋਵੇਂ ਵਿਧਾਨ ਸਭਾ ਲੋਕ ਸਭਾ ਕਡੂਰ ਸਾਹਿਬ ਨੂੰ ਜਿਤਾਈਏ ਤੇ ਜਿਹਦੀ ਸਰਕਾਰ ਆ ਪੰਜਾਬ 'ਚ ਉਹਦੇ ਐਮਪੀ ਬਣ ਕੇ ਤੇ ਵਿਕਾਸ ਵੀ ਵੱਧੂਗਾ ਜਿਹੜੇ ਸੈਂਟਰ ਨੇ ਪੈਸੇ ਰੋਕੇ ਆ ਉਹ ਪੈਸੇ ਜਦੋਂ ਇੰਡੀਆ ਲਈਂਦੇ ਸਾਡੀ ਸਰਕਾਰ ਬਣ ਗਈ ਉਹ ਪੈਸੇ ਤੇ ਆਣੇ ਆਣੇ ਆ 5 ਕਰੋੜ ਜਿਹੜੀ ਐਮਪੀ ਦੀ ਇਖਤਿਆਰੀ ਗ੍ਰਾਂਟ ਹੈ ਉਹ ਵੀ ਆਉਣੀ ਆ ਨਾਲ ਸੈਂਕੜੇ ਕਰੋੜ ਹੋਰ ਪੈਕੇਜ ਲੈ ਕੇ ਆਵਾਂਗੇ ਯਾਰ ਸਾਡਾ ਏਰੀਆ ਪੁਰੂਆ ਦੀ ਚਰਨ ਛੋਹ ਪ੍ਰਾਪਤ ਏਰੀਆ ਆ ਇੱਥੇ ਦੇ ਬਾਬੇ ਨਾਨਕ ਨੇ 13-13 ਟੋਲੇ ਇੱਥੇ ਜਿੰਨੇ ਪੈਸੇ ਮੰਗਾਗੇ ਬਾਬੇ ਨਾਨਕ ਆਪੇ ਹੀ ਪੈਸੇ ਦਵਾਦਨੇ ਆਪੇ ਹੀ ਕਿਰਪਾ ਹੋ ਜਣੀ ਆ ਤੇ ਬਾਬੇ ਨਾਨਕ ਦੀ ਕਿਰਪਾ ਹੋ ਜਣੀ ਆ ਸੱਚੇ ਪਾਤਸ਼ਾਹ ਦੀ ਮੱਥਾ ਟੇਕ ਕੇ ਇੱਥੋਂ ਜਾਵਾਂਗੇ ਸਰਕਾਰ ਇੰਡੀਆ ਲਾਈਨਤੀ ਬਣੂਗੀ ਲਾਜ ਦੀ ਭੁੱਲਰ ਨੂੰ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ ਵਾਲੇ ਲੋਕ ਜਿਤਾ ਕੇ ਭੇਜਣੇ ਸਾਬਕਾ ਕਾਲੀ ਮੰਤਰੀ ਦੇ ਨੌਪੁੱਤ ਭਜਪਾ ਵਿੱਚ ਸ਼ਾਮਲ ਹੋਏ ਨਹੀਂ ਉਹਨਾਂ ਵੱਲੋਂ ਆਈਐਸਏ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਪਰ ਅੱਜ ਸੀਐਮ ਸਾਹਿਬ ਵੱਲੋਂ ਜਿਹੜਾ ਉਹਨਾਂ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ। ਉਹ ਭਾਜਪਾ ਵਿੱਚ ਸ਼ਾਮਲ ਹੋ ਗਿਆ ਜੀ। ਵੇਖੋ ਕਾਲੀ ਦਲ ਦਾ ਪਤਨ ਹੋ ਗਿਆ, ਕਾਂਗਰਸ ਦਾ ਵੀ ਪਤਨ ਹੋ ਗਿਆ। ਇਹਨਾਂ ਚੋਂ ਵੱਡੇ-ਵੱਡੇ ਲੀਡਰ ਤੇ ਉਹਨਾਂ ਦੇ ਨੌਪੁੱਤ ਵੇਖੋ ਕਿਵੇਂ ਭੱਜ-ਭੱਜ ਕੇ ਪੈਸੇ ਲੈ ਲੈ ਭਾਜਪਾ ਵਿੱਚ ਵੱਢਦੇ ਜਾਂਦੇ ਆ। ਇਹਨਾਂ ਪੈਸੇ ਲੈ ਆ, ਪੈਸੇ ਲੈ ਕੇ ਈੜੀ ਦੇ ਡਰੋਂ ਧਮਕੀਆਂ ਤੋਂ ਇਹ ਭੱਜ-ਭੱਜ ਕੇ ਭਾਜਪਾ ਵਿੱਚ ਜਾਂਦੇ ਆ। ਭਾਜਪਾ ਨੂੰ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਣ ਬੀਜੇਪੀ ਉਹ ਪਾਰਟੀ ਆ ਜਿਨੇ ਸਾਡੀ ਕਿਸਾਨੀ ਦਾ ਕਹਾਣ ਕੀਤਾ ਜਿਨੇ ਸਾਡਾ 750 ਕਿਸਾਨ ਦਿੱਲੀ ਕਤਲ ਕੀਤਾ ਆ ਆ ਹੁਣ ਫੇਰ ਹਰਿਆਣੇ ਦੇ ਵੋਟਰ ਤੇ ਜਦੋਂ ਸਾਡੇ ਕਿਸਾਨ ਦਿੱਲੀ ਚੱਲੇ ਆ ਸ਼ੁਭਕਰਨ ਸਦਾ ਭਰਾ ਕਿਸਾਨ ਉਹਨੂੰ ਸ਼ਹੀਦ ਕਰਤਾ ਕਿੰਨੇ ਸਾਡੇ ਕਿਸਾਨਾਂ ਦੀਆਂ ਲੱਤਾਂ ਪਾਵਾਂ ਤੋੜੀਆਂ ਕਿੰਨੇ ਕਿਸਾਨ ਜੇਲਾਂ ਚ ਬੰਦ ਕੀਤੇ ਆ ਅਜੇ ਕਈ ਕਿਸਾਨ ਸਾਡੇ ਲਾਪਤਾ ਜਿਨ੍ਹਾਂ ਦਾ ਪਤਾ ਹੀ ਨਹੀਂ ਇਹ ਉਹ ਬੀਜੇਪੀ ਪਾਰਟੀ ਆ ਜਿਨੇ ਸਾਡੇ ਪੰਜਾਬੀਅਤ ਨੂੰ ਖਤਮ ਕਰ ਲਈ ਸਾਡੀਆਂ ਜ਼ਮੀਨਾਂ ਖੋਣ ਲਈ ਸਾਡੇ ਕੀਮਤੀ ਪਾਣੀ ਖੋਣ ਲਈ ਨਿਗਾ ਟਕਾ ਕੇ ਬੈਠੀ ਆ ਪਰ ਪੰਜਾਬ ਦੇ ਲੋਕ ਬੀਜੇਪੀ ਨੂੰ ਕਦੀ ਵੀ ਮੂੰਹ ਨਹੀਂ ਲਾਉਣਗੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਜੀਤ ਸਿੰਘ ਅਤੇ ਮੁੱਖ ਮੰਤਰੀ ਪੰਜਾਬ ਦੇ ਖਿਲਾਫ ਜਿਹੜੀ ਹੈ ਇਲੈਕਸ਼ਨ ਚ ਚੱਲੀ ਹੈ। ਉਹ ਦੋਸ਼ ਰਿਹਾ ਹੈ ਕਿ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਤੋਂ ਹੋ ਰਹੀ। ਦੇਖੋ ਕੋਈ ਸਰਕਾਰੀ ਮਸ਼ੀਨਰੀ ਦੁਰਵਤੋਂ ਨਹੀਂ ਹੁੰਦੀ। ਜਦੋਂ ਕੋਈ ਡਰਦਾ ਹੋਵੇ ਨਾ ਜਦੋਂ ਕਿਸੇ ਨੂੰ ਡਰ ਹੋਵੇ ਕਿ ਮੈਂ ਹਾਰ ਜਾਣਾ। ਕੋਈ ਇਸ ਤਰ੍ਹਾਂ ਸ਼ਿਕਾਇਤਾਂ ਚਕੂਤਾ ਲਾ ਕੇ ਛਰਦਾਂ ਦਾ ਮੇਰੇ ਕਰਨਤਾਰਨ ਜ਼ਿਲ੍ਹੇ ਦੀ ਗੱਲ ਆ ਜਦੋਂ 2022 ਦੀ ਇਲੈਕਸ਼ਨ ਸੀ 400 ਤੋਂ 15 ਕੇ ਸ਼ਿਕਾਇਤਾਂ ਟੋਟਲ ਹੋਈਆਂ ਸੀ। ਜੀਦੇ ਚੋਂ 395 ਸ਼ਿਕਾਇਤਾਂ ਮੇਰੀਆਂ ਕੱਲੇ ਦੀਆਂ ਦੇਸ਼ਪ੍ਰਤਾਪ ਕੈਰੋਨੇ ਅਕਾਲੀ ਦਲ ਨੇ ਕੀਤੀਆਂ ਸੀ। ਕਿਲਾਜੀ ਦੇ ਭੁਲਰ ਫੇਰ ਤੇ ਉੱਤ ਗਿਆ। ਇਹ ਵੇਖਿਓ ਇਸ ਤਰ੍ਹਾਂ ਹੀ ਹੋਣਾ ਵਾਏ ਜਿੱਦੀਆਂ ਮਰਜ਼ੀ ਸ਼ਿਕਾਇਤਾਂ ਕਰ ਲੈਨ ਸੁਖਵੀਰ ਬਾਦਲ ਹਣੀ ਅਕਾਲੀ ਦਲ ਵਾਲੇ। ਜਿਤਨਾ ਆਮ ਆਦਮੀ ਪਾਰਟੀ ਨੇ 13 ਦੇ 13 ਮੀਤਵਾਰ ਲੋਕ ਸਭਾ 'ਚ ਪਹੁੰਚਣਗੇ ਅਸੀਂ ਆਪਦੇ ਹੱਕ ਹਕੂਕ ਆਵਦੀ ਕਲਮਾਂ ਲੈ ਕੇ ਆਵਾਂਗੇ ਪੰਜਾਬ ਨੂੰ ਸੋਨੇ ਦੀ ਜਿਹੜੀ ਤੇ ਸੋਨੇ ਦੀ ਜਿਹੜੀ ਫੇਰ ਬਣਾ ਦੇਾਂਗੇ। ਹੋਰ ਸਭ ਤੋਂ ਅਕਾਲੀ ਦਲ ਵੱਲੋਂ ਵਿਕਰਮ ਪਜੀਤਿਆ ਤੇ ਕਾਂਗਰਸ ਵੱਲੋਂ ਰਾਣਾ ਪਰਿਵਾਰ ਦੇ ਨਾਂ ਦੀ ਚਰਚਾ ਹੋ ਰਹੀ ਹੈ ਕਿਵੇਂ ਤੇ ਜਿਹੜਾ ਮਰਜ਼ੀ ਆ ਜੇ ਐਰਕਮ ਮਾਂਜ ਕੇ ਭੇਜਣਗੇ ਖਡੂਰ ਸਾਹਿਬ ਵਾਲੇ ਰਾਣੇ ਨੂੰ ਅੱਗੇ 2009 ਵੀ ਮਾਂਜਿਆ ਖਡੂਰ ਸਾਹਿਬ ਵਾਲਿਆਂ ਨੇ ਭਜੰਦਿਆ ਰਾਣਾ ਪਰੇ ਨੂੰ ਨੰਦਪੁਰ ਸਾਹਿਬ ਵੱਲ ਨੂੰ ਜਿਹਨੂੰ ਮਰਜ਼ੀ ਭਜਲੇ ਜੀਰਵਾਦ ਜੀ ਇੱਕ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕਰ ਰਹੇ ਨੇ ਔਰ ਕਹਿੰਦੇ ਕਿ ਇਸ ਵਾਰ ਬਹੁਤ ਵੱਡੀ ਲੀਡ ਨਾਲ ਅਸੀਂ ਕਰੇਗੇ ਕੰਮ ਬੇਕੋ ਉਹਦੇ ਪਰਿਵਾਰ ਨੂੰ ਬਚਾਉਂਦੇ ਫਿਰਦੇ ਹੁਣ ਤੇ ਲਾ ਗਿਆ ਹੈ ਵਿਚਾਰਾ ਗੋਗੜਵੜੀ ਤਗੜੀ ਆ ਵਿੱਚ ਕਈ ਕੋਈ ਤੇ ਪਾਇਆ ਉਹ ਪਛਾਣ ਹੀ ਜਾਂਦਾ ਢਿੱਲਾ ਹੋ ਗਿਆ ਤੇ ਹੁਣ ਮੈਂ ਤੇ ਇਹਨਾਂ ਰਾਮ ਰੂਮ ਕਰੇ ਉਹਦਾ ਉਬਰਦੀ ਕੀ ਸਿਆਸਤ ਕਰਨ ਦੀ ਅੱਜ ਦੀ ਜਿਹੜੀ ਸਿਆਸਤ ਆ ਨਾ ਉਹ ਨੌਜਵਾਨਾਂ ਦੀ ਆ ਬੁੱਢੇ ਬਾਪੂ ਨੇ ਬਜ਼ੁਰਗ ਨੇ ਆਰਾਮ ਕਰਨ ਵਾਡੇ ਵਾਡੇ ਢੇਡੇ ਆ ਸੋਖ ਲੈਣ ਬਾਤੂ ਜਾਇਦਤ ਬਣਾ ਲਈ ਇਹਨਾਂ ਨੇ ਇਹਨਾਂ ਦੇ ਬਾਬਿਆਂ ਦਾਦਿਆਂ ਨੇ ਹੁਣ ਸੋਖ ਲੈਣ ਇਹਨਾਂ ਦਾ ਸਿਆਸਤ ਕਰਨ ਦਾ ਮੇਲਾ ਨਹੀਂ ਗਾ ਜੇਕਰ ਮਜੀਠੀਆ ਨਾਮ ਦੇ ਚੱਚੇ ਉਹਦੇ ਕਰਨ ਗਾ ਤੋਂ ਮਜੀਠੀਆ ਆਜੇ ਭਾਵੇਂ ਹਰਸਿਮਰਤਾ ਆਜੇ ਤੋਂ ਮਾਂਜਣਗੇ ਖਡੂਰ ਸਾਹ ਵਾਲੇ ਮਜੀਠੀਆ ਕੋਈ ਇਹ ਫੜਾ ਵੀ ਉਤੋਂ ਉਤਰਿਆ ਸਮਾਨ ਤੋਂ ਉਤਰਿਆ ਮਜੀਠੀਏ ਬਾਰੇ ਲੋਕ ਜਾਣਦੇ ਆ ਅਮਰਸਰ ਵਾਲਿਆਂ ਵੀ ਅੱਗੇ ਰਹਾ ਆ ਮਜੀਠੀਏ ਨੂੰ ਇੱਥੇ ਆਉਗੇ ਇੱਥੋਂ ਵੀ ਰੋਣਗੇ ਲੋਕ ਫਿਕਰ ਨਾ ਕਰੋ ਇਹ ਉਹ ਕਾਲੀ ਦਾ ਲੈਣਾ ਜਿੰਨੇ ਗੁਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿਨਨੇ ਤਖਤ ਤੇ ਤਾਜ ਦੇਣਾ ਇਹਨਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਮੱਥਾ ਲਾ ਲਿਆ ਜਿਨਨੇ ਜਿਨਨੇ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਮੱਥਾ ਲਾਇਆ ਉਹ ਕਦੀ ਤਾਕਤ 'ਚ ਕਦੀ ਸੱਤਾ 'ਚ ਨਹੀਂ ਆ। ਭੁੱਲਾ ਸਾਹਿਬ ਬੇਦਵੀ ਨੂੰ ਲੈ ਕੇ ਤੁਹਾਡੇ ਹੀ ਐਮਐਲਏ ਵਿਜੇ ਕੁਮਰ ਪ੍ਰਤਾਪ ਸਿੰਘ ਜਿਹੜੇ ਆ ਸਰਕਾਰ ਦੇ ਖਿਲਾਫ ਰਹਿੰਦੇ ਆ ਕੀ ਕਹੋ। ਵੇਖੋ ਜਿਹੜੇ ਬੇਦਵੀ ਦੇ ਦੋਸ਼ੀ ਆ ਉਹਨਾਂ ਤੇ ਸਰਤਾਰ ਭਗਵੰਤ ਸਿੰਘ ਮਾਨੇ ਸਰਕਾਰ ਆਉਂਦੇ ਆਂ ਚਾਰ ਸ਼ੀਟ ਤੇ ਉਹਨਾਂ ਦੇ ਨਾਂ ਪਾਏ ਆ ਪਰਚੇ ਦਰਜ ਕੀਤੇ ਆ ਉੱਚ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਹੀ ਆ ਸੁਖਬੀਰ ਜਿਹੜੇ ਦੋਚੀ ਆ ਜੇ ਕੋਈ ਹੋਰ ਵੀ ਦੋਚੀ ਹੋਊਗਾ ਸਰਦਾਰ ਭਗਵੰਤ ਸਿੰਘ ਮਾਨ ਉਹਨੂੰ ਸਜ਼ਾ ਦੇਣਗੇ ਬੇਦਬੀ ਦੇ ਦੋਚੀਆਂ ਨੂੰ ਕਤਈ ਬਖਸ਼ਿਆ ਨਹੀਂ ਜਾਊਗਾ ਜਿਹੜਾ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਦਬੀ ਦੇ ਵਿੱਚ ਸ਼ਾਮਲ ਆ ਉਹਨੂੰ ਸਰਦਾਰ ਭਗਵੰਤ ਸਿੰਘ ਮਾਨ ਕਦੀ ਵੀ ਬਖਸ਼ਣ ਨਹੀਂਗੀ ਉੱਤੇ ਵੱਧ ਤੋਂ ਵੱਧ ਸਖਤ ਤਾਰਾ ਲਾ ਕੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਜਿਸ ਤਰ੍ਹਾਂ ਅਮਰਪਾਲ ਸਿੰਘ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਨੇ ਐਨਐਸ ਤੇ ਜਿਹੜਾ ਉਹ ਪੰਜਾਬ ਸਰਕਾਰ ਨਹੀਂ ਲਾਇਆ ਸੈਂਟਰ ਨੇ ਲਾਇਆ ਦੇਸ਼ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par